ਸਤਿ ਸ਼੍ਰੀ ਅਕਾਲ, DainikSavera ਟੀਵੀ ਦੇ ਨਾਲ ਜੁੜੇ ਤੁਸੀਂ, ਮੈਂ ਹਾਂ ਪ੍ਰਿਆਂਸ਼ੂ ਤੇ ਖਡੂਰ ਸਾਹਿਬ ਤੋਂ ਇੱਕ ਬੇਹੱਦ ਹੀ ਭਿਆਨਕ ਸੜਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸਦੀ ਕਿ ਇੱਕ ਅਣਪਛਾਤੇ ਵਾਹਨ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਦੋ ਨੌਜਵਾਨਾਂ ਦੀ ਜੋ ਕਿ ਮੋਟਰਸਾਈਕਲ ਦੇ ਉੱਤੇ ਸਵਾਰ ਸਨ, ਉਹਨਾਂ ਦੀ ਮੌਤ ਹੋ ਗਈ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਬਿਆਨ ਕਰਦੀਆਂ ਹਨ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਹੋਏਗਾ। ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਦੋਹਾਂ ਨੌਜਵਾਨਾਂ ਦੇ ਸਰੀਰ ਦਾ ਜੋ ਹਾਲ ਹੋਇਆ ਹੈ ਉਹ ਕਾਫੀ ਜ਼ਿਆਦਾ ਬੱਤਰ ਹੈ ਅਤੇ ਮੋਟਰਸਾਈਕਲ ਦੇ ਵੀ ਜੋ ਨੇ ਚੀਥੜੇ ਉੱਡ ਚੁੱਕੇ ਹਨ। ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਸ਼ੇਰੂ ਇਸ ਵੇਲੇ ਮੌਕੇ ਤੇ ਮੌਜੂਦ ਹਨ, ਗਰਾਊਂਡ ਜ਼ੀਰੋ ਤੇ ਮੌਜੂਦ ਹਨ ਅਤੇ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ। ਜੀ ਸ਼ੇਰੂ, ਜੋ ਇਹ ਹਾਦਸਾ ਵਾਪਰਿਆ ਹੈ ਹੁਣੇ-ਹੁਣੇ ਖਡੂਰ ਸਾਹਿਬ ਦੇ ਅਧੀਨ ਪੈਂਦੇ ਇੱਕ ਪਿੰਡ ਫਤਿਹਾਬਾਦ ਦੇ ਕੋਲ, ਕੀ ਇਸ ਵਿੱਚ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ? ਪੁਲਿਸ ਅਧਿਕਾਰੀ ਵੀ ਉੱਥੇ ਮੌਕੇ ਤੇ ਪਹੁੰਚੇ ਨੇ।
ਜੀ ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਕਿ DainikSavera ਦੀ ਟੀਮ ਉੱਥੇ ਮੌਕੇ ਤੇ ਪਹੁੰਚਦੀ ਹੈ ਤਾਂ ਇਹ ਜਿਹੜੇ ਕਿ ਦੋ ਜਿਹੜੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੇ ਆਉਂਦੇ ਨੇ, ਤਾਂ ਉਹਨਾਂ ਵੱਲੋਂ ਜਿਹੜੇ ਕਿ ਕੋਈ ਅਣਪਛਾਤੀ ਚੀਜ਼ ਵੱਲੋਂ ਜਿਹੜਾ ਕਿ ਉਹਨਾਂ ਨੂੰ ਕੁਚਲ ਦਿੱਤਾ ਜਾਂਦਾ ਕਿ ਦੋਵਾਂ ਦੀਆਂ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਮੌਕੇ ਤੇ ਜਿਹੜੀ ਕਿ ਫਤਿਹਾਬਾਦ ਦੀ ਪੁਲਿਸ ਪਾਰਟੀ ਪਹੁੰਚਦੀ ਹੈ ਤਾਂ ਦੋਵਾਂ ਲਾਸ਼ਾਂ ਨੂੰ ਜਿਹੜਾ ਕਬਜ਼ੇ ਵਿੱਚ ਲਿਆ ਜਾਂਦਾ ਹੈ, ਤਾਂ ਕਬਜ਼ੇ ਵਿੱਚ ਲੈ ਕੇ ਜਿਹੜੀ ਕਿ ਜਾਂਚ ਸ਼ੁਰੂ ਕੀਤੀ ਜਾਂਦੀ ਹੈ।
ਤਾਂ ਪੁਲਿਸ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਇਸ ਵੇਲੇ ਬਿਆਨ ਸਾਂਝੇ ਕੀਤੇ ਜਾ ਰਹੇ ਨੇ? ਕੀ ਉਹਨਾਂ ਦੋਹਾਂ ਦੀ ਸ਼ਨਾਖਤ ਹੋ ਚੁੱਕ ਹੋ ਸਕੀ ਹੈ ਹੁਣ ਤੱਕ ਕਿ ਨਹੀਂ?
ਬਿਲਕੁਲ ਜੀ, ਸ਼ਨਾਖਤ ਅਜੇ ਤੱਕ ਤਾਂ ਪੁਲਿਸ ਵੱਲੋਂ ਜਿਹੜਾ ਕਿ ਅਜੇ ਤੱਕ ਦੱਸਿਆ ਗਿਆ ਕਿ ਵੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚਤਾਲਾ ਦੇ ਰਹਿਣ ਵਾਲੇ ਨੇ ਦੋਵੇਂ ਵਿਅਕਤੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਗੱਲ ਕਰੀਏ ਤਾਂ ਪਰਿਵਾਰ ਦੇ ਨਾਲ ਵੀ ਜਿਹੜਾ ਕਿ ਸੰਪਰਕ ਪੁਲਿਸ ਦਾ ਹੋ ਚੁੱਕਾ ਹੈ, ਤਾਂ ਪਰਿਵਾਰ ਵੀ ਜਿਹੜਾ ਕਿ ਕੁਝ ਸਮੇਂ ਤੱਕ ਜਿਹੜਾ ਕਿ ਘਟਨਾ ਵਾਲੇ ਸਥਾਨ ਤੇ ਪਹੁੰਚ ਰਿਹਾ ਹੈ।
ਤਾਂ ਸ਼ੁਰੂ ਵਾਹਨ ਕਿਹੜਾ ਸੀ? ਉਹਨੂੰ ਅਣਪਛਾਤਾ ਵਾਹਨ ਦੱਸਿਆ ਜਾ ਰਿਹਾ, ਕੁਝ ਉਸ ਬਾਰੇ ਮਾਮਲੇ ਸਾਹਮਣੇ ਆ ਰਿਹਾ ਹੈ। ਉਸ ਵਾਹਨ ਨੂੰ ਚਲਾ ਕੌਣ ਰਿਹਾ ਸੀ? ਉਸ ਚਾਲਕ ਦੀ ਹਾਲੇ ਤੱਕ ਖੋਜ ਹੋ ਪਾਈ ਹੈ ਕਿ ਨਹੀਂ?
ਬਿਲਕੁਲ ਜੀ, ਪੁਲਿਸ ਵੱਲੋਂ ਜਿਹੜੀ ਜਿਹੜੇ ਲਾਗੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਪੁਲਿਸ ਵੱਲੋਂ ਉਹਨਾਂ ਦੀ ਬਰੀਕੀ ਨਾਲ ਖੰਗਾਲੇ ਜਾ ਰਹੇ ਆ, ਤਾਂ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ। ਗੱਲ ਕਰੀਏ ਤਾਂ ਜਿਹੜੇ ਇਹ ਦੋ ਵਿਅਕਤੀ ਸੀਗੇ, ਇਹ ਗੋਇੰਦਵਾਲ ਸਾਹਿਬ ਤੋਂ ਜਿਹੜੇ ਕਿ ਜਾ ਰਹੇ ਸੀ ਤਰਨਤਾਰਨ ਰੋਡ ਦੇ ਉੱਪਰ, ਜਿਹੜੇ ਕਿ ਇਹ ਮੋਟਰਸਾਈਕਲ ਤੇ ਸਵਾਰ ਸੀ। ਅਜੇ ਤੱਕ ਕੁਝ ਨਹੀਂ ਪਤਾ ਚੱਲ ਸਕਿਆ ਵੀ ਕਿਹੜੇ ਵਾਹਨ ਵੱਲੋਂ ਜਿਹੜੀ ਇਹਨਾਂ ਨੂੰ ਟੱਕਰ ਮਾਰੀ ਗਈ ਹੈ। ਪੁਲਿਸ ਵੱਲੋਂ ਜਾਂਚ ਬਰੀਕੀ ਨਾਲ ਕੀਤੀ ਜਾ ਰਹੀ ਹੈ।
ਧੰਨਵਾਦ ਸ਼ੇਰੂ ਤਮਾਮ ਜਾਣਕਾਰੀ ਦੇਣ ਲਈ। ਤਾਂ ਮੌਕੇ ਤੇ ਮੇਰੇ ਸਹਿਯੋਗੀ ਸ਼ੇਰੂ ਪਹੁੰਚੇ ਹਨ, ਉਹਨਾਂ ਵੱਲੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਜਿਸ ਨੇ ਪੂਰਾ ਦਾ ਪੂਰਾ ਮਾਮਲਾ ਸੁਣਾ ਸਮਝਾਇਆ ਹੈ ਅਤੇ ਉਸ ਦੇ ਜੋ ਬਿਆਨ ਨੇ ਉਹ ਸਾਡੇ ਕੋਲ ਵੀ ਹੁਣ ਸਾਹਮਣੇ ਆਏ ਨੇ। ਤੁਹਾਨੂੰ ਪਹਿਲਾਂ ਸੁਣਾ ਦਿੰਦੇ ਹਾਂ ਕੀ ਕਿਹਾ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਇਸ ਪੂਰੇ ਮਾਮਲੇ ਤੇ।
ਜਿਹੜਾ ਅੱਜ ਫਤਿਹਾਬਾਦ ਐਕਸੀਡੈਂਟ ਹੋਇਆ ਸਰ, ਕਿੱਦਾਂ ਹੋਇਆ ਤੇ ਪਤਾ ਲੱਗਾ ਕੁਝ, ਕਿੰਨੇ ਜਾਣੇ ਤੇ ਕੀ ਗੱਲਬਾਤ ਹੋਈ?
ਇਹ ਦੋ ਜਣੇ ਆ ਰਹੇ ਸੀ ਮੋਟਰਸਾਈਕਲ ਤੇ ਤਰਨ ਤਾਰਨ ਤੋਂ ਫਤਿਹਾਬਾਦ ਵਾਲੀ ਸਾਈਡ ਨੂੰ, ਤੇ ਕੋਈ ਅਣਪਛਾਤਾ ਵਹੀਕਲ ਐਕਸੀਡੈਂਟ ਕਰਕੇ ਇਹਨਾਂ ਦੋਵਾਂ ਦੀ ਡੈਥ ਹੋ ਗਈ ਹੈ। ਤੇ ਇਹਨਾਂ ਨਾਂ ਪਤਾ ਨਹੀਂ ਅਜੇ ਪਤਾ ਲੱਗਾ, ਉਤਨਾ ਪਤਾ ਲੱਗਾ ਵੀ ਚਤਾਲੇ ਪਿੰਡ ਦੇ ਆ। ਤੇ ਅਸੀਂ ਮੌਕੇ ਤੇ ਆਏ ਹਾਂ, ਹੁਣ ਕਾਰਵਾਈ ਕਰ ਰਹੇ ਹਾਂ।
ਸਰ, ਪਤਾ ਲੱਗਾ ਕਿ ਪਤਾ ਲੱਗਾ ਸਰ ਕਿਸ ਅਹ, ਚੀਜ਼ ਨਾਲ ਐਕਸੀਡੈਂਟ ਹੋਇਆ ਜੀ?
ਨਹੀਂ, ਇਹ ਨਹੀਂ ਕਾਹਦੇ ਨਾਲ ਹੋਇਆ ਇਹ ਨਹੀਂ ਪਤਾ ਲੱਗਾ। ਅਨਨੋਨ ਵਹੀਕਲ ਕੋਈ ਐਕਸੀਡੈਂਟ ਕਰਕੇ ਚਲੇ ਗਿਆ।
ਤੇ ਕਿੰਨੇ ਲੋਕਾਂ ਦੀ ਮੌਤ ਹੋਈ?
ਦੋ ਦੋ ਜਣੇ ਆ।
ਕੀ ਕਾਰਵਾਈ ਕੀਤੀ ਜਾਏਗੀ ਸਰ ਤੁਹਾਡੇ ਵੱਲੋਂ?
ਅਸੀਂ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ ਜਿਹੜੀ ਵੀ ਹੈਗੀ ਹੁਣ।
ਸਰ, ਇਹ ਕਾਹਤੇ ਅਹ, ਸਵਾਰ ਸੀ ਨੌਜਵਾਨ?
ਮੋਟਰਸਾਈਕਲ ਤੇ।